Hello guys, welcome to my new vlog. ਅੱਜ ਜਾ ਰਹੇ ਹਾਂ ਸਵੇਰੇ ਸਵੇਰੇ ਅਸੀਂ ਮੱਥਾ ਟੇਕਣ, ਗੁੱਗ ਗੋਗਾ ਪੀਰ ਦਾ ਮੱਥਾ ਟੇਕਣ ਜਾ ਰਹੇ ਹਾਂ ਸਵੇਰੇ ਸਵੇਰੇ।
ਆ ਪਲੇਟ ਦਿਖਾ ਦੇਣਾ। ਹਾਂ,
ਬਾਕੀ ਹੁਣ ਮੰਦਿਰ ਪਹੁੰਚਦੇ ਹਾਂ ਤੇ ਫਿਰ ਤੁਹਾਨੂੰ ਦੱਸਾਂਗੇ ਕਿਹੋ ਜਿਹਾ ਕਿਹੋ ਜਿਹਾ ਨਹੀਂ। ਆ ਸਵੇਰੇ ਸਵੇਰੇ ਆਏ ਆ। ਗਾਈਜ਼, ਆ ਦੇਖੋ, ਇੱਥੇ ਸਵੇਰੇ ਸਵੇਰੇ ਮੀਂਹ ਪਿਆ ਹੋਇਆ ਤੇ ਦੇਖ ਸਾਰੇ ਪਾਸੇ ਗਿੱਲਾ ਪਿਆ, ਸਾਰਾ ਸਾਰਾ ਗਿੱਲਾ ਪਿਆ ਮੌਸਮ।
ਸਾਰੇ
ਆ ਸਵੇਰੇ ਸਵੇਰੇ ਆ ਦੇਖੋ, ਆ ਜਾ ਰਹੀ ਹੈ, ਤਿਆਰ ਤੁਰ ਹੋ ਗਈ, ਚੁੰਨੀ ਦੇਖ ਕਿਵੇਂ ਸਿਰ ਤੇ ਲਿੱਤੀ ਹੈ। ਪਰ ਇਹ ਕਿ ਸਵੇਰੇ ਸਵੇਰੇ ਮੌਸਮ ਠੰਡਾ ਲੱਗ ਰਿਹਾ ਵਧੀਆ। ਸਾਰੀ ਰਾਤ ਮੀਂਹ ਪੈਂਦਾ ਰਿਹਾ।
ਵਧੀਆ ਲੱਗ ਰਿਹਾ ਨਾ ਤੁਰਦੇ ਹੋਏ ਵੀ।
ਮੀਂਹ ਇੰਨਾ ਪਿਆ, ਬਹੁਤ ਜ਼ਿਆਦਾ ਪਿਆ ਮੀਂਹ।
ਹਾਂ,
ਪਰ ਇਹ ਕਿ ਜ਼ਿਆਦਾ ਤੇਜ਼ ਨਹੀਂ ਪਿਆ, ਬੂੰਦ ਬੂੰਦ ਪਿਆ ਵਾ।
ਸਾਰੀ ਰਾਤ ਪੈਂਦਾ।
ਪਰ ਇਹ ਕਿ ਸਾਰੀ ਰਾਤ ਮੀਂਹ ਪੈਂਦਾ ਰਿਹਾ। ਮੰਮੀ ਪੂਰੇ ਹੋਣ ਤੋਂ ਬਾਅਦ ਇਹਨੇ ਪਹਿਲੀ ਵਾਰ ਹੁਣ ਇਹ ਮੱਥਾ ਟੇਕਣ ਲੱਗੀ ਹੋਈ ਆ ਆਹ ਵਾਲਾ ਗੋਗਾ ਪੀਰ ਦਾ। ਨਹੀਂ ਤੇ ਮੰਮੀ ਟੇਕਦੇ ਹੁੰਦੇ, ਹੁਣ ਪਤਾ ਨਹੀਂ, ਹੁਣ ਪਹਿਲੀ ਵਾਰੀ ਇਹਨੂੰ ਟੇਕਾ ਰਹੇ। ਹੁਣ ਦੇਖੋ ਕੀ ਬਣਦਾ। ਆਹ ਗੋਗਾ ਪੀਰ ਦਾ ਸੇਵੀਆਂ ਮੱਠੀਆਂ ਚੱਲ ਰਹੀਆਂ ਹੈ ਨਾ, ਫਸਟ ਕਲਾਸ। ਬਸ ਆ ਟੇਕ ਲਿਆ ਹੁਣ ਇਹਨੇ ਮੱਥਾ। ਆਹ ਹਨੂਮਾਨ ਜੀ,
ਦੁਬਾਰਾ ਉਹੀ ਮੰਦਿਰ ਆ ਗਏ।
ਫਿਰ ਦੁਬਾਰਾ ਉਹੀ ਮੰਦਿਰ ਆ। ਦੇਖੋ ਗਾਇਸ, ਸਵੇਰੇ ਸਵੇਰੇ ਮੰਦਿਰ। ਭੋਲੇਨਾਥ ਮੱਥਾ ਟੇਕਿਆ ਹੈ?
ਹਾਂ, ਸਭ ਦਾ
ਉਧਰ ਟੇਕ ਲੈ। ਲੋ ਛੋਟੂ ਪੰਡਿਤ ਪ੍ਰਸ਼ਾਦ ਦੇ ਦੇ। ਸੇਵੀਆਂ ਬਾਕੀ ਵਿੱਚ ਪਾ ਦੀ, ਆਪਣੀ ਜਿਹੜੀ ਬਚਣਗੀ ਉਹ 'ਚ ਪਾ ਦੀ।
ਮੰਦਿਰ ਤੋਂ ਜਾ ਰਹੇ ਆ। ਆ ਦੇਖੋ, ਆ ਸਾਰੇ ਇੱਥੇ ਖੜੇ ਹੋਏ ਆ।
ਉਧਰ ਦਿਖਾਈ
ਆ ਦੇਖੋ, ਇਹ ਸੈਮੀਆਂ ਚੜ ਰਹੀਆਂ ਇੱਥੇ। ਆ ਸਾਰੇ ਖੜੇ ਹੋਏ ਆ ਇੱਥੇ। ਆ ਦੇਖੋ, ਸਜਾਵਟ ਤਾਂ ਖਤਮ ਹੀ ਹੋ ਗਈ।
ਬਸ ਸਜਾਵਟ ਹੁਣ ਆਈ ਜੀ ਹੋ ਗਈ, ਬਸ ਖਤਮ
ਉਹਨਾਂ ਦਾ ਜਨਮ ਦਿਨ ਹੋ ਗਿਆ ਨਾ ਲੱਡੂ ਗੋਪਾਲ ਜੀ ਦਾ। ਹੁਣ ਆਪਾਂ ਘਰੇ ਚੱਲੇ ਆ। ਆ ਦੇਖ, ਆਪਾਂ ਜਾ ਰਹੇ ਆ ਘਰੇ। ਆ ਦੇਖੋ, ਟੀਕਾ ਦੇਖੋ ਕਿੰਨਾ ਵੱਡਾ।
ਹੈ। ਵੱਡਾ ਛੋਟਾ ਵਾ, ਜ਼ਿਆਦਾ ਵੱਡਾ ਥੋੜੀ ਆ।
ਹਾਂ, ਆਏ ਘਰ। ਹਾਂ, ਹੁਣ ਆਪਾਂ ਘਰੇ ਜਾ ਰਹੇ ਆ।
ਗਾਇਸ, ਅਸੀਂ ਕਿਹਾ ਸਵੇਰੇ ਸਵੇਰੇ ਭੀੜ ਨਹੀਂ ਹੋਣੀ, ਪਰ ਸਵੇਰੇ ਸਵੇਰੇ ਬਹੁਤ ਭੀੜ ਸੀਗੀ, ਬਹੁਤ ਜ਼ਿਆਦਾ ਭੀੜ ਸੀਗੀ।
ਹੂੰ,
ਜਿੰਨੀ ਕੁ ਸੋਚਿਆ ਨਹੀਂ ਸੀ ਉਨੀ ਭੀੜ ਸੀਗੀ। ਹੁਣ ਆਹ ਸਵੇਰੇ ਸਵੇਰੇ ਬੰਦੇ ਦੁੱਧ ਲੈ ਕੇ ਆਉਂਦੇ ਪਏ ਆ। ਹੁਣ ਦੁੱਧ ਦਾ ਟਾਈਮ ਹੋ ਗਿਆ ਨਾ, ਕੋਈ ਕਾਫੀ ਹੋ ਗਿਆ। ਨਹੀਂ ਤਾਂ ਆਪਾਂ ਵੀ ਹੈਨਾ, ਆਪਾਂ ਲੈ ਕੇ ਆਣਾ ਹਜੇ ਹਜੇ ਅਸੀਂ ਵੀ ਲੈ ਕੇ ਆਣਾ ਵਾ।
ਆਪਾਂ ਵੀ ਦੁੱਧ ਲੈ ਕੇ ਆਵਾਂਗੇ। ਹਾਂ,
ਹਜੇ ਲੈ ਕੇ ਆਵਾਂਗੇ, ਫਿਰ ਪਤਾ ਲੱਗੂਗਾ। ਇਹ ਡੈਡ ਨੂੰ ਕਿਹਾ ਸੀਗਾ ਕਿ ਲੈ ਆਇਓ, ਹੁਣ ਡੈਡ ਦਾ ਪਤਾ ਨਹੀਂ ਹਜੇ ਗਏ ਕਿ ਨਹੀਂ ਗਏ ਹੈਗੇ ਆ। ਹੁਣ ਅਸੀਂ ਆ ਗਏ ਆਪਣੇ ਘਰ ਵਾਲੀ ਗਲੀ ਦੇ ਵਿੱਚ। ਸਵੇਰੇ ਸਵੇਰੇ ਆ ਬੈਠੀ ਬਾਹਰ ਸੱਜ ਰਹੀ।
ਹੁਣ ਦੇਖੋ। ਹਾਂ ਬਈ, ਕਿੱਦਾਂ ਦਾ ਐਕਸਪੀਰੀਅੰਸ ਹੈ?
ਵਧੀਆ ਰਿਹਾ। ਗਾਇਸ, ਮੈਂ ਨਾ ਹੁਣ ਰੋਟੀ ਵਾਟੀ ਬਣਾਤੀ, ਸਾਰਾ ਕੰਮ ਕਰਤਾ, ਸਭ ਕੁਝ ਕਰਤਾ। ਹੁਣ ਮੈਨੂੰ ਗਰਮੀ ਲੱਗ ਰਹੀ, ਮੈਂ ਫਟਾਫਟ ਕੱਪੜੇ ਚੇਂਜ ਕਰਕੇ ਤੇ ਫਟਾਫਟ ਹੱਥ ਮੂੰਹ ਧੋ ਕੇ ਰੋਟੀ ਖਾਣੀ। ਮੈਂ ਸਵੇਰ ਦੀ ਰੋਟੀ ਚਾਹ ਵੀ ਨਹੀਂ ਪੀਤੀ, ਰੋਟੀ ਕੀ ਗੱਲ ਵੱਖਰੀ, ਚਾਹ ਵੀ ਨਹੀਂ ਪੀਤੀ ਇੱਕ ਕੱਪ ਕਿ ਚਾਹ ਪੀ ਲਈ, ਕਿਉਂਕਿ ਮੈਨੂੰ ਚਾਹ ਨਾਲ ਮੈਨੂੰ ਮੈਨੂੰ ਲੱਗਦਾ ਮੈਨੂੰ ਕਬਜ਼ੇ ਦੀ ਪ੍ਰੋਬਲਮ ਹੁੰਦੀ ਹੈ ਥੋੜ੍ਹੀ ਜਿਹੀ, ਤਾਂ ਮੈਂ ਚਾਹ ਨਹੀਂ ਪੀਤੀ। ਤੇ ਮੈਂ ਬਸ
ਇਹਨੇ ਕੱਲ੍ਹ ਵੀ ਸਵੇਰੇ ਰੋਟੀ ਨਹੀਂ ਖਾਧੀ ਸੀਗੀ, ਇੱਕ ਹੀ ਰੋਟੀ ਖਾਧੀ ਸੀ ਬਸ।
ਹਾਂ, ਰਾਤ ਨੂੰ ਤਾਂ ਖਾਧੀ ਨਹੀਂ, ਦੇਖ ਲਓ ਹਜੇ ਤੱਕ ਰੋਟੀ ਨਹੀਂ ਖਾਧੀ ਮੈਂ। ਤੁਸੀਂ ਆਪ ਹੀ ਹਿਸਾਬ ਲਾ ਲਓ। ਮੈਨੂੰ ਇੰਨੀ ਮਤਲਬ ਅੱਜ ਨਾ ਅਜੀਬ ਜਿਹੀ ਫੀਲਿੰਗ, ਮੈਂ ਫਟਾਫਟ ਇੰਨੀ ਭੁੱਖ ਲੱਗ ਰਹੀ, ਹੁਣ ਹੱਥ ਮੂੰਹ ਧੋ ਕੇ ਰੋਟੀ ਖਾਣਾ। ਮੈਨੂੰ ਗੁੱਸਾ ਵੀ ਬਹੁਤ ਆਇਆ ਅੱਜ, ਬਹੁਤ ਜ਼ਿਆਦਾ ਗੁੱਸਾ ਆਇਆ। ਗਾਇਸ, ਮੈਂ ਰੋਟੀ ਖਾਣ ਲੱਗੀ, ਹੱਥ ਮੂੰਹ ਧੋ ਕੇ ਕੱਪੜੇ ਚੇਂਜ ਕਰ ਲਏ ਆ।
ਤੇ ਅੱਜ ਬਣਾਏ ਇਹਨੇ ਸੁੱਕੇ ਆਲੂ, ਸੁੱਕੇ ਆਲੂ ਤੇ ਰੋਟੀ ਐਨ।
ਆਲੂ।
ਕੱਲ੍ਹ ਤਾਂ ਇਹਨੇ ਰੋਟੀ ਖਾਧੀ ਨਹੀਂ, ਅੱਜ ਰੋਟੀ ਖਾਧੀ ਹੈ ਇੰਨੇ ਦਿਨਾਂ ਬਾਅਦ, ਕਿਉਂਕਿ ਕੱਲ੍ਹ ਇਹਨੂੰ ਸਾਰੀ ਦਿਹਾੜੀ ਭੁੱਖ ਨਹੀਂ ਲੱਗੀ ਤੇ ਕੱਲ੍ਹ ਇਹਨੇ ਸ਼ਾਮ ਨੂੰ ਇੱਕ ਅੱਧਾ ਫੁਲਕਾ ਖਾਇਆ ਸੀ, ਉਹ ਵੀ ਇਹਨੇ ਉਲਟ ਦਿੱਤੀ ਰੋਟੀ।
ਹੂੰ ਮਨ ਨਹੀਂ ਕੀਤਾ।
ਤੇ ਅੱਜ ਹੁਣ ਇਹਨੂੰ ਭੁੱਖ ਲੱਗੀ ਤੇ ਹੁਣ ਇਹ ਰੋਟੀ ਖਾ ਰਹੀ ਹੈ,
ਅੱਜ ਮੈਨੂੰ ਇੰਨੀ ਭੁੱਖ ਲੱਗੀ ਸੀ ਬਹੁਤ ਜ਼ਿਆਦਾ, ਕੱਲ ਸਾਰੇ ਦਿਨ ਕੁਝ ਖਾਧਾ ਨਹੀਂ ਨਾ।
ਇਸ ਕਰਕੇ।
ਹੂੰ
ਗਾਇਜ਼, ਮੰਦਰ ਗਏ ਸੀਗੇ, ਮੰਦਰ ਦੀ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ ਤੁਸੀਂ ਕਮੈਂਟ 'ਚ ਦੱਸਿਓ ਜ਼ਰੂਰ। ਅੱਜ ਮੰਦਰ ਦੇ ਵਿੱਚ ਇੰਨੇ ਕੁ ਲੋਕ ਸੀ ਨਾ ਸਵੇਰੇ ਸਵੇਰੇ, ਇੰਨੇ ਕੁ ਲੋਕ ਸੀਗੇ, ਮਤਲਬ ਕਿ ਕਹਿ ਨਹੀਂ ਸਕਦੇ ਕਿ ਸਵੇਰੇ ਸਵੇਰੇ ਇੰਨੇ ਲੋਕ ਮੰਦਰ ਆਉਂਦੇ ਨੇ। ਅੱਜ ਤਾਂ ਮਤਲਬ ਕਿ ਫਿਰ ਵੀ ਨਹਾ ਧੋ ਕਿੰਨੇ ਵਜੇ ਗਏ ਸੀ ਅਸੀਂ?
ਸੱਤ ਵਜੇ।
ਸੱਤ ਵਜੇ ਦੇ ਕੋਲ ਗਏ ਸੀਗੇ। ਤੇ ਇੱਕ ਚੀਜ਼ ਹੋਰ ਮੰਦਰ ਦੇ ਵਿੱਚ ਹੁਣ ਦੇਖੋ, ਹੁਣ ਪਹਿਲਾਂ ਤਾਂ ਇਹ ਸੀਗਾ ਕਿ ਚਲੋ ਮੰਮੀ ਸੀਗੇ, ਮੰਮੀ ਆਉਂਦੇ ਜਾਂਦੇ ਸੀਗੇ ਮੰਦਰ ਦੇ ਵਿੱਚ ਜਿਹੜੀ ਗੋਗਾ ਪੀਰ ਦੀ ਪੂਜਾ ਹੁੰਦੀ ਆ। ਤੇ ਹੁਣ ਅਸੀਂ ਚੱਲ ਗਏ, ਹੁਣ ਜਿੰਨਾ ਕੁ ਮੈਨੂੰ ਪਤਾ ਸੀਗਾ ਕਿ ਹਾਂ ਮੰਮੀ ਇਹ ਚੀਜ਼ ਲੈ ਕੇ ਆਉਂਦੀ ਆ। ਹੁਣ ਅਸੀਂ ਲੈ ਕੇ ਆਉਣੀ ਸੀ ਸੇਵੀਆਂ ਛੋਟੀ ਵਾਲੀ, ਅਸੀਂ ਲੈ ਗਏ ਵੱਡੀ, ਉਹ ਜਿਹੜੀ ਫੇਣੀਆਂ ਹੁੰਦੀਆਂ ਨੇ ਉਹ ਲੈ ਗਏ। ਮੈਂ ਤਾਂ ਕਿਹਾ ਚੱਲ ਸੇਵੀਆਂ ਇਹ ਵੀ ਸੇਵੀਆਂ ਹੀ ਨੇ। ਅਤੇ ਫਿਰ ਉੱਥੇ ਗਏ ਅਤੇ ਉੱਥੇ ਜਾ ਕੇ ਪਤਾ ਲੱਗਿਆ ਕਿ ਉਹ ਜਨਾਨੀਆਂ ਨਾ ਉੱਥੇ ਆਟੇ ਦੀਆਂ ਮੋਲੀਆਂ ਜਿਹੀਆਂ, ਰੋਲੀਆਂ ਜਿਹੀ, ਪੇੜੇ ਜਿਹੇ ਕਰ ਰਹੇ ਸੀਗੀਆਂ। ਮੈਂ ਕਿਹਾ ਮੰਮੀ ਇਹ ਵੀ ਲੈ ਕੇ ਜਾਂਦੀ ਸੀ, ਮੈਂ ਕਿਹਾ ਉਹ ਭੁੱਲ ਗਏ ਆਪਾਂ, ਮੈਂ ਇਹ ਵੀ ਚੱਲ ਅਗਲੀ ਵਾਰ ਲੈ ਕੇ ਜਾਵਾਂਗੇ। ਅਤੇ ਇੱਕ ਉੱਥੇ ਚੀਜ਼ ਸੀਗੀ ਕਿ ਉਹ ਹਾਂ ਲੱਸੀ, ਕੱਚੀ ਲੱਸੀ ਸੀਗੀ, ਕੱਚੀ ਲੱਸੀ ਨਾਲ ਨਵਾਉਣਾ ਨਵਾਉਂਦੇ ਸੀਗੇ ਉਹ ਉਹਨਾਂ ਨੂੰ।
ਕੱਚੀ ਲੱਸੀ।
ਅਤੇ ਉਹ ਵੀ ਅਸੀਂ ਕੀਤੇ ਨਹੀਂ ਗੱਲ, ਨਾ ਲੈ ਕੇ ਗਏ, ਨਾ ਸਾਨੂੰ ਪਤਾ ਲੱਗਿਆ, ਕਿਉਂਕਿ ਸਾਨੂੰ ਪਤਾ ਹੀ ਨਹੀਂ ਇਹ ਚੀਜ਼ ਦਾ। ਕਿਉਂਕਿ ਹੁਣ ਮੈਨੂੰ ਇੰਨਾ ਉਹ ਦੇਖਿਆ ਤਾਂ ਯਾਦ ਆਇਆ, ਮੈਂ ਕਿਹਾ ਹਾਂ ਮੰਮੀ ਇਹ ਕੱਚੀ ਲੱਸੀ ਅਤੇ ਆਟੇ ਦੇ ਪੇੜੇ ਵੀ ਲੈ ਕੇ ਆਉਂਦੇ ਸੀਗੇ ਅਤੇ ਬਾਕੀ ਸਭ ਕੁਛ ਤਾਂ ਲੈ ਗਏ ਸੀਗੇ। ਅਤੇ ਪਰ ਇਹ ਕਿ ਚਲੋ ਹੁਣ ਜੋ ਰੱਬ ਨੂੰ ਮਨਜ਼ੂਰ ਸੀ ਕਰ ਲਿਆ। ਹੁਣ ਅਗਲੀ ਵਾਰ ਇਹ ਚੀਜ਼ ਦਾ ਧਿਆਨ ਰੱਖਾਂਗੇ ਅਤੇ ਫਿਰ ਅਗਲੀ ਵਾਰ ਇਹ ਸਭ ਕੁਝ ਲੈ ਕੇ ਜਾਵਾਂਗੇ, ਫਿਰ ਗੋਗਾ ਪੀਰ ਦੀ ਫਿਰ ਪੂਜਾ ਕਰਾਂਗੇ।
ਹੂੰ ਹੂੰ।
ਅਤੇ ਗਾਇਜ਼, ਅੱਜ ਦਾ ਵਲੋਗ ਇੱਥੇ ਹੀ ਖਤਮ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੇ, like, comment, share, channel subscribe ਕਰ ਦਿਓ ਅਤੇ ਮਿਲਦੇ ਆ ਨੈਕਸਟ ਵਲੋਗ ਵਿੱਚ। ਤਦ ਤੱਕ ਲਈ ਬਾਏ ਬਾਏ।